ਗਿਆ ਸੀ ਬੰਦ ਗਲੀ ਚੋਂ।
ਠੀਕ ਹੈ ਬਾਈ। ਠੀਕ ਹੈ ਬਾਈ।
ਇਹ ਬੰਦੇ ਲੈ ਕੇ ਗਏ ਆ, ਦੋ ਜਾਣੇ ਇਹ ਬੰਦੇ ਸੀ, ਇਹਦੇ ਹੱਥ 'ਚ ਤੰਗਲੀ ਸੀ ਬੰਦੇ ਦੇ, ਘਾਹ ਖਿੱਚਣ ਵਾਲਾ ਕੰਘਾ।
ਠੀਕ ਹੈ। ਠੀਕ ਹੈ।
ਇਹ ਬੰਦਿਆਂ ਦੀ ਮੈਂ ਉਹਦੇ ਦੀ ਵੀਰੇ ਭਾਲ ਕਰ ਰਿਹਾ ਹਾਂ। ਇਹ ਬੰਦੇ ਅੱਜ ਮੈਨੂੰ ਪਿੰਡ ਰਾਮਪੁਰੇ ਮਿਲ ਗਏ ਆਗੇ।
ਠੀਕ ਹੈ ਬਾਈ।
ਕੱਲਾ ਬੰਦਾ ਇਹ ਮੋਟਰਸਾਈਕਲ ਲਿਆ ਰਿਹਾ ਸੀਗਾ ਤੇ ਮੈਂ ਮੋਟਰਸਾਈਕਲ ਦੀ ਪਛਾਣ ਕਰਕੇ ਇਹ ਬੰਦੇ ਨੂੰ ਫੜ ਲਿਆ ਅੱਜ ਪਿੰਡ ਰਾਮ।
ਇਹਦਾ ਪਹਿਲਾਂ ਹੀ ਫੜਿਆ, ਸਿਲੰਡਰ ਚੱਕਿਆ ਨੇ ਪਹਿਲਾਂ ਉਦੋਂ ਪਿੰਡ ਰਾਮਪੁਰੇ। ਕਿਹੜਾ ਪਿੰਡ ਆ ਤੇਰਾ ਓਏ?
ਮੰਡੀ ਕਲਾਂ।
ਤੇ ਤੁਸੀਂ ਇਹ ਕੰਮ ਕਾਹਤੋਂ ਕਰਦੇ ਹੁੰਦੇ ਹੋ?
ਬਈ ਚਿੱਟਾ ਲਾਉਂਦਾ ਸੀ ਬਈ।
ਤੇ ਫਿਰ ਸਾਡੀ ਤੇ ਤੁਸੀਂ ਕਿੰਨੀਆਂ ਚੋਰੀਆਂ ਤੇਰਾ ਨਾਂ ਆ ਗਿਆ, ਤੈਨੂੰ ਪਤਾ? ਤੇਰੀਆਂ ਕਿੰਨੀਆਂ ਵੀਡੀਓ ਵਾਇਰਲ ਹੋਈਆਂ। ਭੂੰਦੜ ਵੀ ਤੂੰ ਫੜਿਆ ਸੀ, ਭੂੰਦੜ ਫੜਿਆ ਗਿਆ ਇਹਨਾਂ ਨੂੰ ਹੈ।
ਤੁਸੀਂ ਚਿੱਟਾ ਲਾਉਂਦੇ ਹੋ, ਦੂਜਿਆਂ ਨੂੰ ਕਿਉਂ ਹੈਰਾਨ ਕਰਦੇ ਹੋ? ਆਪਦੇ ਘਰਦਿਆਂ ਨੂੰ ਕਿਉਂ ਨਹੀਂ ਕਰਦੇ?
ਬਸ ਜੀ, ਹੁਣ ਇਹ ਤੋਂ ਬਾਅਦ ਹੁਣ ਨਹੀਂ ਲਾਉਂਦੇ ਹੈ। ਹੁਣ ਅੱਜ ਨਹੀਂ ਲਾਏ ਅੱਜ ਤਾਂ ਇਹਦਾ ਖਾਲੀ ਹੈ ਜੀ।
ਆਹ ਸਰਿੰਜਾਂ ਫਿਰ ਇਹਨੂੰ ਤੈਨੂੰ ਭੂੰਦੜ ਵੀ ਫੜਿਆ ਸੀ ਨਾ, ਫੜਿਆ ਨਾ ਤੈਨੂੰ ਭੂੰਦੜ, ਤੈਨੂੰ ਕੁੱਟਿਆ ਵੀ ਉਹਦੇ ਪਿੰਡ ਵਾਲਿਆਂ ਨੇ ਹਨਾ।
ਖਾਲੀ ਕੀਤੀਆਂ ਕੀਤੀਆਂ ਹੁਣ ਭਰੀਆਂ ਪਈਆਂ ਤਾਂ ਮੈਂ ਕੱਢੀਆਂ ਹੁਣ।
ਫਿਰ ਤੂੰ ਹਟ ਜਾਣਾ ਯਾਰ, ਕਿਉਂ ਇਹ ਕੰਮ ਕਰ ਰਿਹਾ?
ਬਈ ਨਹੀਂ ਕਰਦਾ।
ਵੀਰੇ ਇਹ ਬੰਦੇ ਹਟਦੇ ਨਹੀਂਗੇ, ਜਦੋਂ ਉਦੋਂ ਨਹੀਂ ਹਟਿਆ ਹੁਣ ਕਿੱਥੇ ਹਟ ਜੂਗਾ?
ਤੈਨੂੰ ਅਸੀਂ ਤੇ ਸਿਲੰਡਰ ਜਿਹੜਾ ਤੁਸੀਂ ਚੋਬਣ ਜਿਹੜਾ ਚੋਬਣ ਤੋਂ ਸਿਲੰਡਰ ਕੇ ਰੱਖਿਆ ਤੁਸੀਂ, ਉਹਨਾਂ ਦਾ ਗੁੰਡੀ ਜਾ ਕੇ ਗੁਰਦੁਆਰੇ ਦਾ ਕੁੰਡਾ ਟੁੱਟਿਆ ਜਦੋਂ ਤੁਸੀਂ ਬੜੇ ਉੱਥੇ ਵੀ ਸੀ ਗੁਰੂ ਘਰ,
ਨਹੀਂ, ਗੁਰੂ ਘਰ ਤਾਂ ਨਹੀਂ ਅਸੀਂ ਬੜੇ ਬਈ, ਗੁਰੂ ਘਰ ਨਹੀਂ।
ਜਿੱਥੇ ਉਹਨਾਂ ਦੇ ਸਿਲੰਡਰ ਉਹਦੇ ਤਾਂ ਪੰਦਰਾਂ ਮਿੰਟਾਂ ਦੀ ਤਾਂ ਗੱਲ ਆ ਸਾਰੀ। ਉਹ
ਨਹੀਂ, ਕੇਵਲ ਕੋਲ ਕੁਝ ਨਹੀਂ ਹੈ, ਮੋਟਰਸਾਈਕਲ ਜ਼ਰੂਰ ਲੈ ਕੇ ਗਏ ਸੀਗੇ ਜੀ। ਤੇ ਹਾਂ ਬਾਪੂ, ਬਾਪੂ ਬੰਦਾ ਮੇਰੇ ਨਾਲ ਸੀਗਾ ਜੀ, ਉਹ ਥੋੜੇ ਨਾ।
ਬੰਦਾ ਕਿੱਥੇ? ਉਹ ਬੰਦਾ ਵੀ ਬੁਲਾ ਲਾ।
ਹੁਣ ਬਾਬਾ ਭਾਈ ਯਾਰ ਕਿੱਧਰ ਗਿਆ ਉਹ, ਕਿੱਥੇ ਗਿਆ ਕਿੱਥੇ ਨਹੀਂ ਯਾਰ। ਸਿੱਕਾ ਕਹਿੰਦੇ ਜੀ, ਉੱਥੋਂ ਦਾ ਹੀ, ਕੋਲਡੇ ਦਾ ਜੀ।
ਕਿੱਥੋਂ ਦਾ? ਦੋ ਜਣੇ ਆਈ ਕੋਟੇ ਦੇ ਇੱਥੇ ਮੰਡੀ ਕਲਾਂ ਦਾ ਇਹ।
ਨਾ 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 ਵੀਰੇ, ਦੋਨੀ ਦੋਨੀ ਮੰਡੀ ਕਲਾਂ ਦੇ ਆ ਇਹ। ਮੈਂ ਸਾਰਾ
ਨਹੀਂ ਨਹੀਂ ਬਾਈ, ਇੱਕ ਕੋਟੇ ਦਾ ਵੀ ਉਹਨਾਂ ਨਾਲ ਬੰਦਾ, ਇੱਕ ਕੋਟੇ ਦਾ ਬੰਦਾ
ਉਹ ਉਹ ਇੱਕ
ਉਹ ਹੋਰ ਹੋਊਗਾ ਵੀਰੇ, ਪਰ ਜਿਹੜੇ ਬੰਦੇ, ਪਤਾ ਕੀ ਗੱਲ ਆ, ਮੇਰੀ ਗੱਲ ਸੁਣੋ, ਮੈਂ ਮੰਡੀ ਕਲਾਂ ਪਤਾ ਕਰਕੇ ਆਇਆ, ਦੋਵੇਂ ਬੰਦੇ
ਵੀ ਇਹਨਾਂ ਨਾਲ ਅਸੀਂ ਫੜੇ ਆ ਨਾ ਇਹ ਪਹਿਲਾਂ
ਹਾਂ, ਉਹ ਮੰਡੀ ਕਲਾਂ ਰਮਣਾ।
ਦੋਵੇਂ ਮੰਡੀ ਕਲਾਂ ਦੀ ਆਏ ਆ। ਜਿਹੜੇ ਮੇਰੇ ਕੋਲ ਵੀਡੀਓ ਆ ਗਈ ਇਹਨਾਂ ਦੀ ਚੱਕਦਿਆਂ ਦੀ, ਮੋਟਰਸਾਈਕਲ ਲਿਜਾ ਰਿਆਂ ਦੀ, ਉਹ ਬੰਦਾ ਇਹਦੇ ਨਾਲ ਆ, ਉਹ ਵੀ ਮੰਡੀ ਕਲਾਂ ਦਾ ਹੀ ਆ।
ਹਾਂ ਬਈ, ਉਹ ਰਮਣਾ ਨਾਲ।
ਆ ਬਾਈ ਇਹਨਾਂ ਦਾ ਚੋਰਾਂ ਦਾ ਕੋਈ ਹੱਲ ਕੀਤਾ ਪ੍ਰਸ਼ਾਸਨ ਨੂੰ ਸਾਡੀ।
ਰਮਣਾ ਹੈ, ਰਮਣਾ ਹੈ ਆ, ਇਹ ਨੰਬਰ ਉਹੀ ਆ ਬਾਈ, ਪਿਛਲਾ ਨੰਬਰ ਇਹਨਾਂ ਨੇ ਫੇਸ ਲਾਤੀ।
ਆ ਬਾਈ ਨੇ ਆਪਦੀ ਹਿੰਮਤ ਨਾਲ ਮੋਟਰ ਨਾਲ ਫੜਿਆ ਬਾਈ, ਤੇ ਰਾਫਟ ਵੀ ਲਿਖਾਈ ਵੀ ਬਾਈ ਤੇਰੀ ਹਨਾ।
ਹਾਂ ਵੀਰੇ, ਰਾਬਤਾ ਆਪਣੀ ਕੀਤੀ ਹੋਈ ਆ ਗਿਆਰਾਂ ਤਰੀਕ ਦੀ ਕੋਈ
ਬਈ ਯਾਰ ਗਲਤੀ ਮੰਨਦਾ ਮੈਂ ਯਾਰ, ਠੀਕ ਹੈ।
ਉਧਰ ਮੰਨ
ਤੇਰੇ ਤਾਂ ਬਾਈ ਤੇਰਾ ਤਾਂ ਪਿੰਡ ਪਿੰਡ ਇਹ ਆਲਾ, ਤੂੰ ਤਾਂ ਕਿੰਨੇ ਪਿੰਡਾਂ 'ਚ ਫੜਿਆ ਗਿਆ ਤੂੰ।
ਪਹਿਲੀ ਇਹਦੀ ਗਲਤੀ ਹੈ।
ਕੋਈ ਨਾ ਕੋਈ ਨਾ, ਆ ਸਾਰੇ ਬਾਈ ਪਿੰਡ ਦੇ ਸਾਡੇ ਸਤਿਕਾਰਯੋਗ ਬੰਦੇ ਖੜੇ ਆ ਸਾਰੇ ਭਾਈ, ਧੰਨਵਾਦ ਇਹਨਾਂ ਦਾ ਵੀ।
ਆ ਜਾਂਦੇ ਵੇਲੇ ਤੇਰੇ ਤੇਰੇ ਨਾਲ ਚੱਲਾਂਗੇ, ਆ ਜਾਂਦੇ।
ਆ ਦਾ ਜਦ ਦਿਖਾ ਦੇ ਕਿੱਥੇ ਆਉਂਦੇ ਆ ਜੀ।
ਹੈ।
ਆ ਦਿਖਾ ਦੀ ਗਾਲੀ ਕਿੱਥੇ ਬਾਈ। ਆ ਬਾਈ ਇਹਨਾਂ ਕੋਲੇ ਹਥਿਆਰ ਫੜਿਆ ਗਿਆ ਹੈਗਾ, ਦੇਖ ਲਓ
ਇਹ ਲੱਕੜਾਂ ਉਹ ਕਰਦੇ ਨੇ ਬਈ ਯਾਰ।
ਹਾਂ, ਦਾ ਤਾਂ ਐ ਰੱਖਿਆ ਸੀ।
ਕੋਲੇ ਰੱਖਿਆ ਪਿਆ ਇਹਨਾਂ ਨੇ, ਮਾਰਨ ਮੂਰਨ ਲੱਗੇ ਘੌਲ ਨਹੀਂ ਕਰਦੇ ਬਈ, ਦੋ ਤਿੰਨ ਜਣੇ ਹੈਗੇ
ਹਾਂ, ਇਹ ਬਾਈ ਜਦੋਂ ਚੋਰੀ ਕਰਦੇ ਆ, ਦੋ ਬੰਦੇ ਆ ਗਏ, ਨੰਗੇ ਪੈਰ ਸੀ ਇਹ ਬੰਦੇ ਦੇ, ਵੀ ਜੇ ਕਿਸੇ ਨੇ ਘੇਰਿਆ ਸੀ ਤੰਗਲੀ ਮਾਰਾਂਗੇ। ਇਹਨਾਂ ਕੋਲ ਕੰਘਾ ਸੀਗਾ, ਤੂੰ ਉਹ ਘਾਹ ਖਿੱਚਣ ਵਾਲਾ।
ਇੱਕ ਦਾ ਹੋਊਗਾ।
ਤੇ ਉਹ ਇਹਨਾਂ ਨੇ ਕਿਹੜਾ ਤਰਸ ਕਰਨਾ ਬਾਈ ਯਾਰ, ਇਹਨਾਂ ਨੂੰ ਕੀ ਹੈਗਾ, ਬਣੇ ਵੀ ਹੁੰਦੇ ਆ।
ਹੁਣ ਆਹ ਦਾਹ ਦੇਖੋ, ਆਹ ਦਾਹ ਇਹਦੇ ਹੱਥ ਮੋਟਰਸਾਈਕਲ ਤੇ ਟੰਗਿਆ ਹੋਇਆ ਸੀਗਾ। ਜੇ ਬਾਈ ਮੈਂ ਇਕੱਲਾ ਹੁੰਦਾ, ਇਕੱਲੇ ਦੇ ਮੇਰੇ ਮਾਰ ਵੀ ਸਕਦਾ ਸੀ।
ਦੂਜਾ ਬੰਦਾ ਇਹਦੇ ਨਾਲ ਹੁਣ ਦੂਜਾ ਵੀ ਹੈਗਾ ਸੀਗਾ, ਇਕੱਲਾ ਹੀ ਸੀਗਾ ਇਹ
ਨਹੀਂ, ਇਕੱਲਾ ਹੀ ਸੀ ਬਾਈ ਇਹ। ਹੂੰ
ਦਵਾਈ ਵਾਲਾ ਕੰਮ ਚਾਹੀਦਾ ਯਾਰ। ਹੱਥ
ਇਹ ਦੇਖ ਕੇ ਸਾਨੂੰ ਮੋਟਰਸਾਈਕਲ ਉਹ ਮੋੜ ਤੋਂ ਭਜਾ ਕੇ ਲੈ ਕੇ ਆਇਆਗਾ।
ਹੱਥ ਵੱਟੋ ਚੋਰ ਦੇ।
ਬਈ ਮੈਂ ਸਮਝ ਰਿਹਾ ਕਿਤੇ ਗਏ, ਮੈਨੂੰ ਪਤਾ ਨਹੀਂ ਕਿਵੇਂ ਪਤਾ ਗਾ।
ਬਾਈ। ਇਹਨਾਂ ਦੇ ਪ੍ਰਸ਼ਾਸਨ ਨੂੰ ਸਾਡੀ ਬੇਨਤੀ ਹੈ ਜੀ, ਇਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ,
ਪਤਾ ਨਹੀਂ ਕਿਵੇਂ ਨਹੀਂ ਪੁੱਤ।
ਹੈਂ, ਮੈਂ ਖੜਦਾ ਉਦੋਂ ਸੀਗਾ ਬਈ ਯਾਰ,
ਤੇ ਨਹੀਂ ਤਾਂ ਇਹਨਾਂ ਦਾ ਇਹ ਬਾਈ
ਅੱਛਾ,
ਮੈਂ ਖੜਦਾ ਸੀਗਾ, ਬਸ ਮੇਰੀ ਗਲਤੀ, ਮੇਰੀ ਗਲਤੀ ਹੋ ਗਈ।
ਦੇਖੀਆਂ ਇਹਦੀਆਂ ਵੀਡੀਓ ਮੇਰੇ ਧਿਆਨ ਜਾਣਾ, ਅਸੀਂ ਸਾਡੇ ਕੋਲੇ ਆਉਂਦੀਆਂ ਰਹਿੰਦੀਆਂ ਨੇ, ਇਹ ਕਈ ਪਿੰਡਾਂ 'ਚ ਫੜਿਆ ਗਿਆ ਇਹ।
ਹਾਂਜੀ ਹਾਂਜੀ,
ਨਹੀਂ ਬਈ,
ਪਰਮਾਨੈਂਟ ਚੋਰ ਆ ਵੀਰੇ। ਇਹਨਾਂ ਨੂੰ ਸ਼ਹਿ ਦੇਣ ਵਾਲੇ ਪਤਾ ਨਹੀਂ ਕਿਹੜੇ ਆ, ਜਿਹੜੇ ਬਿੰਦਕ ਪਿੱਛੋਂ ਇਹ ਆ ਜਾਂਦੇ ਆਗੇ ਬਾਹਰ, ਇਹ ਜਿਹਾ ਕੰਮ ਕਰਦੇ ਆ।
ਜਿਹੜੇ ਇਹਨੂੰ ਛੇ ਦਿੰਦੇ ਆ, ਉਹ ਬੰਦਿਆਂ ਦੇ ਕਟਾਪਾ ਚੜਾਇਆ ਜਾਵੇ।
ਇਹ ਗਰੁੱਪ ਆ ਬਈ ਵਾਲਾ ਵੱਡਾ, ਇਕੱਲਾ ਨਹੀਂ ਹੈਗਾ ਇਹ।
ਗਰੁੱਪ ਆ ਗਿਆ ਇਹਨਾਂ ਦਾ ਵੀਰੇ। ਆਹ ਬੰਦਿਆਂ ਤੋਂ ਚੁਕੰਨੇ ਰਹੋ, ਪਰੇ ਕਰ।
ਆਹ ਬੰਦਾ ਬਈ ਦੇਖ ਲਓ ਸਾਰੇ ਮੋਟਰਾਂ ਮਾਟਰਾਂ ਦੇ ਮੋਟਰਸਾਈਕਲ ਕੋਈ ਜੀ ਨਹੀਂ ਛੱਡਦੇ ਬਈ ਇਹ।
ਇਹ ਵੀਰੇ ਮੋਟਰਾਂ ਤੋਂ ਤਾਰਾਂ ਵੀ ਨਹੀਂ ਛੱਡਦੇ ਬੰਦੇ।
ਤੇ ਆਪਦੇ ਜਵਾਕਾਂ ਦਾ ਵੀ ਧਿਆਨ ਰੱਖਿਆ ਕਰੋ ਖਾਸ ਕਰਕੇ,
ਤੁਹਾਡਾ ਕੰਮ ਕੀ ਆ? ਕੰਮ ਕੀ ਆ ਤੁਹਾਡਾ?
ਇਹਨਾਂ ਦਾ ਕੋਈ ਬਹਾਨਾ ਨਹੀਂ ਬਈ।
ਚੋਰੀ ਕਰਨਾ ਤਾਂ ਕੰਮ ਆ, ਛੱਡਦੇ ਕੀ ਹੋ ਤੁਸੀਂ?
ਆਹ ਕੰਮ ਆ ਬਸ ਇਹਨਾਂ ਦਾ, ਪੱਲੇਦਾਰੀ ਕਰਦਾ।
ਆਹ ਟੀਕੇ ਪੱਲੇਦਾਰੀ, ਪੱਲੇਦਾਰੀ ਵਾਲਾ ਟੀਕੇ ਨਹੀਂ ਲਾਉਂਦਾ।
ਪੱਲੇਦਾਰਾਂ ਨੂੰ ਕੀ ਬਦਨਾਮ ਕਰਨ।
ਤੇਰੀ ਸ਼ਕਲ ਹੈਗੀ ਆ ਪੱਲੇ?